ਵੰਡ ਲਿਓ ਬਾਪੂ ਦੀ ਕੀਤੀ ਨੇਕ ਕਮਾਈ ਨੂੰ, ਨਾ ਵੰਡਿਓ ਵੀਰੋ ਵੇ ਬਾਪੂ ਤੇ ਮਾਈ ਨੂੰ, ਨਾ ਵੰਡਿਓ ਵੀਰੋ ਵੇ ਬਾਪੂ ਤੇ ਮਾਈ ਨੂੰ। ਬਾਪੂ ਦੇ ਮੋਢਿਆਂ ਉੱਤੇ ਸਾਰੇ ਚੜ੍ਹਦੇ ਹੁੰਦੇ ਸੀ, ਬੇਬੇ ਦੇ ਨਾਲ ਸੌਣ ਤੋਂ ਸਾਰੇ ਲੜਦੇ ਹੁੰਦੇ ਸੀ। ਯਾਦ ਕਰੋ ਕਾਲਜ ਦੀ।
ਸਿਰਜਣਾ ਤੇ ਸੰਵਾਦ ਸਾਹਿਤ ਸਭਾ ਵੱਲੋਂ ਇਨਕਲਾਬੀ ਕਵੀ ਪੁਰਸ਼ੋਤਮ ਪੱਤੋ ਤੇ ਕਵੀ ਜਸਵੰਤ ਗਿੱਲ ਸਮਾਲਸਰ ਦਾ ਅਤੇ ਉੱਘੇ ਸਮਾਜ ਸੇਵੀ ਸਰਦਾਰ ਜਸਵਿੰਦਰ ਸਿੰਘ ਰੱਖੜਾ ਦੀ ਜੀ ਧਰਮਕੋਟ ਦਾ ਸਨਮਾਨ ਸਮਾਰੋਹ ਬਾਈ ਜੂਨ ਨੂੰ ਕੀਤਾ ਗਿਆ। ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ ਤੇ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਪੰਡੋਰੀ ਅਰਾਈਆਂ ਵੱਲੋਂ ਇਨਕਲਾਬੀ ਕਵੀ ਪੁਰਸ਼ੋਤਮ ਪੱਤੋ ਅਤੇ ਵਿਦੇਸ਼ ਤੋਂ ਪਰਤੇ ਜ਼ਿੰਦਗੀ ਦੇ ਪਰਛਾਵੇਂ ਕਾਵਿ ਸੰਗ੍ਰਹਿ ਨਾਲ ਚਰਚਿਤ ਕਵੀ ਜਸਵੰਤ ਗਿੱਲ ਸਮਾਲਸਰ ਦਾ ਸਨਮਾਨ ਬਾਈ ਜੂਨ ਦਿਨ ਐਤਵਾਰ ਨੂੰ ਨਗਰ ਕੌਂਸਲ ਧਰਮਕੋਟ ਵਿਖੇ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਭਾ ਦੇ ਪ੍ਰਧਾਨ ਡਾਕਟਰ ਸਰਬਜੀਤ ਕੌਰ ਬਰਾੜ ਅਤੇ ਮੀਤ ਪ੍ਰਧਾਨ ਪਰਮਿੰਦਰ ਕੌਰ ਨੇ ਦੱਸਿਆ ਕਿ ਇਨਕਲਾਬੀ ਕਵੀ ਪੁਰਸ਼ੋਤਮ ਪੱਤੋ ਦਾ ਉਹਨਾਂ ਦੇ ਜਨਮ ਦਿਨ ਤੇ ਸਭਾ ਵੱਲੋਂ ਸਨਮਾਨ ਕੀਤਾ ਗਿਆ ਅਤੇ ਉੱਘੇ ਸਮਾਜ ਸੇਵੀ ਪੱਤਰਕਾਰ ਸਰਦਾਰ ਜਸਵਿੰਦਰ ਸਿੰਘ ਰੱਖੜਾ ਧਰਮਕੋਟ ਲੰਮੇ ਸਮੇਂ ਬਾਅਦ ਵਿਦੇਸ਼ ਤੋਂ ਪਰਤੇ ਨੌਜਵਾਨ ਕਵੀ ਜਸਵੰਤ ਗਿੱਲ ਸਮਾਲਸਰ ਨੂੰ ਉਹਨਾਂ ਦੇ ਪਲੇਠੇ ਚਰਚਿਤ ਉੱਘੇ ਸਮਾਜ ਸੇਵੀ ਪੱਤਰਕਾਰ ਸਰਦਾਰ ਜਸਵਿੰਦਰ ਸਿੰਘ ਰੱਖੜਾ ਧਰਮਕੋਟ ਕਾਵਿ ਸੰਗ੍ਰਹਿ ਜ਼ਿੰਦਗੀ ਦੇ ਪਰਛਾਵੇਂ ਲਈ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਇਸ ਤੋਂ ਇਲਾਵਾ ਕਾਕਾ ਨੂਰ ਦੀ ਪਲੇਠੀ ਪੁਸਤਕ ਇਤਿਹਾਸ ਬੋਲਦਾ ਹੈ ਦਾ ਸੁਵੀਨਰ ਲੋਕ ਅਰਪਣ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਉੱਘੇ ਨਾਵਲਕਾਰ ਬਲਦੇਵ ਸਿੰਘ ਸੜਕਨਾਮਾ ਹਾਜ਼ਰ ਹੋਣਗੇ ਅਤੇ ਪ੍ਰਧਾਨਗੀ ਮੰਡਲ ਵਿੱਚ ਡਾਕਟਰ ਸੁਰਜੀਤ ਬਰਾੜ ਘੋਲੀਆ, ਡਾਕਟਰ ਸੁਰਜੀਤ ਸਿੰਘ ਦੋਧਰ, ਡਾਕਟਰ ਸਰਬਜੀਤ ਕੌਰ ਬਰਾੜ, ਸ਼ਾਇਰਾ, ਸਮਾਜ ਸੇਵੀ ਅਤੇ ਵਾਤਾਵਰਨ ਪ੍ਰੇਮੀ ਬਿਰਾਜਮਾਨ ਹੋਣਗੇ ਅਤੇ ਹਾਜ਼ਰ ਕਵੀਆਂ ਦਾ ਕਵੀ ਦਰਬਾਰ ਹੋਇਆ। ਮੰਚ ਸੰਚਾਲਨ ਦੀ ਭੂਮਿਕਾ ਕਵਿੱਤਰੀ ਗੁਰਬਿੰਦਰ ਕੌਰ ਗਿੱਲ ਅਤੇ ਗੁਰਦੀਪ ਸਿੰਘ ਚੀਮਾ ਕਰਨਗੇ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਜੀ ਆਇਆਂ, ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਸਾਡੇ ਸਨਮਾਨ ਹੋਈਆਂ ਸ਼ਖਸੀਅਤਾਂ ਨੂੰ, ਪੁਰਸ਼ੋਤਮ ਪੱਤੋ ਜੀ ਅਤੇ ਜਸਵੰਤ ਗਿੱਲ ਜੀ ਨੂੰ ਮੁਬਾਰਕਾਂ। ਤੁਸੀਂ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੇ ਕੋਲ ਪਹੁੰਚੇ ਹੋ ਤੇ ਸਾਡਾ ਮ, ਕੁੜੀਆਂ ਦਾ ਹੌਸਲਾ ਅਫਜ਼ਾਈ ਕੀਤਾ, ਇਹਦੇ ਲਈ ਬਹੁਤ ਬਹੁਤ ਧੰਨਵਾਦ ਜੀ।